ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਗੁਰਮੀਤ ਰਾਮ ਰਹੀਮ ਸੌਦਾ ਸਾਧ ਦੇ ਕਰੀਬੀ ਰਿਸ਼ਤੇਦਾਰ ਬੀਜੇਪੀ ਵਿੱਚ ਸ਼ਾਮਲ ਹੋ ਚੁੱਕੇ ਨੇ। ਜੀ ਹਾਂ, ਦਿੱਲੀ ਬੀਜੇਪੀ ਹੈੱਡਕੁਆਟਰ ਆਫਿਸ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਭਾਜਪਾ ਨੂੰ ਜੁਆਇਨ ਕੀਤਾ। ਬੇਹੱਦ ਨਜ਼ਦੀਕੀ ਰਿਸ਼ਤੇਦਾਰ ਨੇ ਗੁਰਮੀਤ ਰਾਮ ਰਹੀਮ ਸੌਦਾ ਸਾਧ ਦੇ, ਡੇਰਾ ਜਿਹੜਾ ਸੱਚਾ ਸੌਦਾ ਉਸ ਦੇ ਮੁਖੀ ਜਿਹੜੇ ਗੁਰਮੀਤ ਰਾਮ ਰਹੀਮ ਦੇ ਬੇਹੱਦ ਨਜ਼ਦੀਕੀ ਨੇ ਰਿਸ਼ਤੇਦਾਰ ਹਰਮਿੰਦਰ ਸਿੰਘ ਜੱਸੀ, ਜਿਹੜੇ ਬੀਜੇਪੀ ਵਿੱਚ ਸ਼ਾਮਲ ਹੋਏ ਨੇ। ਪਹਿਲਾਂ ਕਾਂਗਰਸ ਦੇ ਵਿੱਚ ਉਹ ਜਿਹੜੇ ਸ਼ਾਮਲ ਸੀ ਕਾਂਗਰਸ ਵਿੱਚ, ਉਹਨਾਂ ਨੇ ਕਾਫੀ ਸਾਲਾਂ ਤੋਂ ਕਾਂਗਰਸ ਦੀ ਵਿਧਾਇਕੀ ਵੀ ਹਾਸਲ ਕੀਤੀ, Punjab ਤੋਂ ਉਹ ਵਿਧਾਇਕ ਵੀ ਰਹੇ। ਅੱਜ ਉਹਨਾਂ ਨੇ ਹੈੱਡਕੁਆਟਰ ਜਾ ਕੇ ਬੀਜੇਪੀ ਵਿੱਚ ਸ਼ਾਮਲ ਹੋ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੜੇ ਚੰਗੇ ਕੰਮ ਕੀਤੇ ਨੇ, ਜਿਸ ਕਰਕੇ ਅੱਜ ਮੈਂ ਬੀਜੇਪੀ ਜੁਆਇਨ ਕੀਤੀ ਹੈ। ਤਾਂ ਉੱਥੇ ਦੱਸਦੀ Punjab ਦੇ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਜੱਸੀ ਜਿਹੜੇ ਬੀਜੇਪੀ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਨੂੰ ਉੱਥੇ ਹੈੱਡਕੁਆਟਰ ਵੱਡੇ ਚਿਹਰੇ ਆਗੂਆਂ ਨੇ, ਭਾਜਪਾ ਵਾਲਿਆਂ ਨੇ ਸ਼ਾਮਲ ਕਰਵਾਇਆ। ਲਗਾਤਾਰ ਦਲ ਬਦਲੂਆਂ ਦਾ ਜਿਹੜਾ ਦੌਰ ਸ਼ੁਰੂ ਹੋ ਚੁੱਕਿਆ, ਕਾਂਗਰਸ ਦਾ ਵੀ ਕੈਟਾਗਰੀ ਵਧਦਾ ਜਾ ਰਿਹਾ। ਤਾਂ ਅੱਜ ਵੱਡਾ ਕਾਂਗਰਸ ਨੂੰ ਘਾਟਾ ਪਿਆ। ਕਾਂਗਰਸ ਦੇ ਸਾਬਕਾ ਵਿਧਾਇਕ ਸਿਰਸਾ ਗੁਰਮੀਤ ਰਾਮ ਰਹੀਮ ਦੇ ਬੇਹੱਦ ਕਰੀਬੀ ਸੌਦਾ ਸਾਧ ਰਾਮ ਰਹੀਮ ਦੇ ਰਿਸ਼ਤੇਦਾਰ ਹਰਮਿੰਦਰ ਸਿੰਘ ਜੱਸੀ ਭਾਜਪਾ ਵਿੱਚ ਸ਼ਾਮਲ ਹੋ ਚੁੱਕੇ ਨੇ। ਔਰ ਦੱਸ ਦਈਏ ਕਿ ਮਿਲੀ ਜਾਣਕਾਰੀ ਮੁਤਾਬਿਕ ਉਹ ਤਲਵੰਡੀ ਸਾਬੋ ਤੋਂ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਜੱਸੀ ਸੀਗੇ। 2014 ਦੇ ਵਿੱਚ ਉਹ ਵਿਧਾਇਕ ਬਣੇ ਸੀ ਤੇ ਉੱਥੇ ਹੀ ਦੱਸ ਦਈਏ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਬਾਏ ਬਾਏ ਕਹਿ ਦਿੱਤਾ, ਪੱਲਾ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਨੇ। ਭਾਜਪਾ ਦੇ ਹੈੱਡਕੁਆਟਰ ਵਿੱਚ ਉਹਨਾਂ ਨੂੰ ਜਿਹੜਾ ਸ਼ਾਮਲ ਕਰਵਾਇਆ ਗਿਆ। ਲਗਾਤਾਰ ਬੀਜੇਪੀ ਮਜ਼ਬੂਤ ਹੁੰਦੀ ਜਾ ਰਹੀ ਹੈ ਤੇ ਪਾਰਟੀ ਬਾਜੀ ਬਦਲਣ ਦਾ ਸਿਲਸਿਲਾ ਵੀ ਜਾਰੀ ਹੋ ਰਿਹਾ ਤੇ ਲਗਾਤਾਰ ਕਮਜ਼ੋਰ ਕਾਂਗਰਸ ਪਾਰਟੀ ਹੁੰਦੀ ਜਾ ਰਹੀ ਹੈ। ਪਰ ਦੇਖਣਾ ਹੋਵੇਗਾ ਕਿ 4 ਤਰੀਕ ਨੂੰ ਕਿਹੜੀ ਪਾਰਟੀ ਬਹੁਮਤ ਪੂਰਾ ਲੈ ਕੇ ਕੇਂਦਰ ਦੇ ਵਿੱਚ ਸਰਕਾਰ ਬਣਾਉਂਦੀ ਹੈ। ਸੌਦਾ ਸਾਧ ਦੇ ਕਰੀਬੀ ਰਿਸ਼ਤੇਦਾਰ ਬੀਜੇਪੀ ਵਿੱਚ ਸ਼ਾਮਲ ਹੋ ਚੁੱਕੇ ਨੇ। ਜੀ ਹਾਂ, ਦਿੱਲੀ ਬੀਜੇਪੀ ਹੈੱਡਕੁਆਟਰ ਆਫਿਸ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਭਾਜਪਾ ਨੂੰ ਜੁਆਇਨ ਕੀਤਾ। ਬੇਹੱਦ ਨਜ਼ਦੀਕੀ ਰਿਸ਼ਤੇਦਾਰ ਨੇ ਗੁਰਮੀਤ ਰਾਮ ਰਹੀਮ ਸੌਦਾ ਸਾਧ ਦੇ, ਡੇਰਾ ਜਿਹੜਾ ਸੱਚਾ ਸੌਦਾ ਉਸ ਦੇ ਮੁਖੀ ਜਿਹੜੇ ਗੁਰਮੀਤ ਰਾਮ ਰਹੀਮ ਦੇ ਬੇਹੱਦ ਨਜ਼ਦੀਕੀ ਨੇ ਰਿਸ਼ਤੇਦਾਰ ਹਰਮਿੰਦਰ ਸਿੰਘ ਜੱਸੀ ਜਿਹੜੇ ਬੀਜੇਪੀ ਵਿੱਚ ਸ਼ਾਮਲ ਹੋਏ ਨੇ। ਪਹਿਲਾਂ ਕਾਂਗਰਸ ਦੇ ਵਿੱਚ ਉਹ ਜਿਹੜੇ ਸ਼ਾਮਲ ਸੀ ਕਾਂਗਰਸ ਵਿੱਚ, ਉਹਨਾਂ ਨੇ ਕਾਫੀ ਸਾਲਾਂ ਤੋਂ ਕਾਂਗਰਸ ਦੀ ਵਿਧਾਇਕੀ ਵੀ ਹਾਸਲ ਕੀਤੀ, Punjab ਤੋਂ ਉਹ ਵਿਧਾਇਕ ਵੀ ਰਹੇ। ਅੱਜ ਉਹਨਾਂ ਨੇ ਹੈੱਡਕੁਆਟਰ ਜਾ ਕੇ ਬੀਜੇਪੀ ਵਿੱਚ ਸ਼ਾਮਲ ਹੋ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੜੇ ਚੰਗੇ ਕੰਮ ਕੀਤੇ ਨੇ, ਜਿਸ ਕਰਕੇ ਅੱਜ ਮੈਂ ਬੀਜੇਪੀ ਜੁਆਇਨ ਕੀਤੀ ਹੈ। ਤਾਂ ਉੱਥੇ ਦੱਸਦੀ Punjab ਦੇ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਜੱਸੀ ਜਿਹੜੇ ਬੀਜੇਪੀ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਨੂੰ ਉੱਥੇ ਹੈੱਡਕੁਆਟਰ ਵੱਡੇ ਚਿਹਰੇ ਆਗੂਆਂ ਨੇ, ਭਾਜਪਾ ਵਾਲਿਆਂ ਨੇ ਸ਼ਾਮਲ ਕਰਵਾਇਆ। ਲਗਾਤਾਰ ਦਲ ਬਦਲੂਆਂ ਦਾ ਜਿਹੜਾ ਦੌਰ ਸ਼ੁਰੂ ਹੋ ਚੁੱਕਿਆ, ਕਾਂਗਰਸ ਦਾ ਵੀ ਕੈਟਾਗਰੀ ਵਧਦਾ ਜਾ ਰਿਹਾ। ਤਾਂ ਅੱਜ ਵੱਡਾ ਕਾਂਗਰਸ ਨੂੰ ਘਾਟਾ ਪਿਆ। ਕਾਂਗਰਸ ਦੇ ਸਾਬਕਾ ਵਿਧਾਇਕ ਸਿਰਸਾ ਗੁਰਮੀਤ ਰਾਮ ਰਹੀਮ ਦੇ ਬੇਹੱਦ ਕਰੀਬੀ ਸੌਦਾ ਸਾਧ ਰਾਮ ਰਹੀਮ ਦੇ ਰਿਸ਼ਤੇਦਾਰ ਹਰਮਿੰਦਰ ਸਿੰਘ ਜੱਸੀ ਭਾਜਪਾ ਵਿੱਚ ਸ਼ਾਮਲ ਹੋ ਚੁੱਕੇ ਨੇ। ਔਰ ਦੱਸ ਦਈਏ ਕਿ ਮਿਲੀ ਜਾਣਕਾਰੀ ਮੁਤਾਬਿਕ ਉਹ ਤਲਵੰਡੀ ਸਾਬੋ ਤੋਂ ਸਾਬਕਾ ਵਿਧਾਇਕ ਹਰਮਿੰਦਰ ਸਿੰਘ ਜੱਸੀ ਸੀਗੇ। 2014 ਦੇ ਵਿੱਚ ਉਹ ਵਿਧਾਇਕ ਬਣੇ ਸੀ ਤੇ ਉੱਥੇ ਹੀ ਦੱਸ ਦਈਏ, ਉਹਨਾਂ ਨੇ ਕਾਂਗਰਸ ਪਾਰਟੀ ਨੂੰ ਬਾਏ ਬਾਏ ਕਹਿ ਦਿੱਤਾ, ਪੱਲਾ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਨੇ। ਭਾਜਪਾ ਦੇ ਹੈੱਡਕੁਆਟਰ ਵਿੱਚ ਉਹਨਾਂ ਨੂੰ ਜਿਹੜਾ ਸ਼ਾਮਲ ਕਰਵਾਇਆ ਗਿਆ। ਲਗਾਤਾਰ ਬੀਜੇਪੀ ਮਜ਼ਬੂਤ ਹੁੰਦੀ ਜਾ ਰਹੀ ਹੈ ਤੇ ਪਾਰਟੀ ਬਾਜੀ ਬਦਲਣ ਦਾ ਸਿਲਸਿਲਾ ਵੀ ਜਾਰੀ ਹੋ ਰਿਹਾ ਤੇ ਲਗਾਤਾਰ ਕਮਜ਼ੋਰ ਕਾਂਗਰਸ ਪਾਰਟੀ ਹੁੰਦੀ ਜਾ ਰਹੀ ਹੈ। ਪਰ ਦੇਖਣਾ ਹੋਵੇਗਾ ਕਿ 4 ਤਰੀਕ ਨੂੰ ਕਿਹੜੀ ਪਾਰਟੀ ਬਹੁਮਤ ਪੂਰਾ ਲੈ ਕੇ ਕੇਂਦਰ ਦੇ ਵਿੱਚ ਸਰਕਾਰ ਬਣਾਉਂਦੀ ਹੈ।